news91 Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਅੱਜ ਸਾਡੇ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਪੂਰੇ ਹੋ ਚੁੱਕੇ ਹਨ ਤੇ 79ਵਾਂ ਸਾਲ ਸ਼ੁਰੂ ਹੋ ਗਿਆ ਹੈ। ਇਸ ਮੌਕੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੇਮਰਾਜ ਰਾਜੀ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ ਤਿਰੰਗਾ ਲਹਿਰਾ ਕੇ, ਲੱਡੂ ਵੰਡ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ। ਆਓ ਤੁਹਾਨੂੰ ਤਸਵੀਰਾਂ ਵਿੱਚ ਦਿਖਾਉਂਦੇ ਹਾਂ ਤੇ ਗੱਲ ਵੀ ਕਰਦੇ ਹਾਂ।
ਗਾਰਡ ਬਾਜ਼ੂ ਸੱਜ। ਗਾਰਡ ਵਿਸ਼ਰਾਮ।
ਪੂਰੇ ਦੇਸ਼ ਵਾਸੀਆਂ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਜੀ। ਪਿੰਡਾਂ ਦੇ ਵਿੱਚ ਜਾ ਜਾ ਕੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ, ਐਮਐਲਏ, ਚੇਅਰਮੈਨ ਜਾਂ ਮੁੱਖ ਮੰਤਰੀ ਸਾਹਿਬ ਵੀ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਨਸ਼ੇ ਲਈ ਜਾਗਰੂਕ ਕੀਤਾ। ਮੈਂ ਪ੍ਰਮਾਤਮਾ ਮੂਹਰੇ ਬੇਨਤੀ ਤੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵੀ ਸਾਡੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ। ਜਿਸ ਤਰ੍ਹਾਂ sahnewal ਹਲਕੇ ਦੀ ਸੇਵਾ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਮਾਣਯੋਗ ਮੰਤਰੀ ਹੈ ਸਾਡੇ, ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਆ, ਕਿਉਂਕਿ ਉਹ ਜਿੱਦਾਂ ਹਜ਼ਾਰਾਂ ਦੇ 54,000 ਦੇ ਲਗਭਗ ਪੰਜਾਬ ਦੇ ਵਿੱਚ ਨੌਕਰੀਆਂ ਬਗੈਰ ਰਿਸ਼ਵਤ ਤੋਂ, ਮਹੱਲਾ ਕਲੀਨਿਕ, ਕੋਈ ਰਿਸ਼ਵਤ ਨਹੀਂ ਕਿਤੇ ਵੀ ਲੱਗਦੀ। ਮੈਂ ਪ੍ਰਮਾਤਮਾ ਵੱਲ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ। ਸਾਡੇ ਹਿੰਦੁਸਤਾਨ ਤੇ ਆਪਣਾ ਇਸੇ ਤਰ੍ਹਾਂ ਹੱਥ ਰੱਖਿਓ ਵੀ ਇਸੇ ਤਰ੍ਹਾਂ ਅਸੀਂ ਇਸੇ ਤਰ੍ਹਾਂ ਆਪਣਾ 15 ਅਗਸਤ ਮਨਾਉਂਦੇ ਹਾਂ, ਇਸੇ ਤਰ੍ਹਾਂ ਮਨਾਉਂਦੇ ਰਹੀਏ।
ਜਿਸ ਤਰ੍ਹਾਂ ਕਿਸਾਨਾਂ ਦੇ ਹਿੱਤ 'ਚ ਕੱਲ੍ਹ ਜਿਹੜਾ ਇੱਕ ਜਿਹੜਾ ਲੈਂਡ ਪੂਲਿੰਗ ਦਾ ਜਿਹੜਾ ਨੋਟੀਫਿਕੇਸ਼ਨ ਵਾਪਸ ਲਿਆ ਗਿਆ ਜੀ, ਉਹਦੇ ਬਾਰੇ?
ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਬਣਾਈ ਵੀ ਪਾਰਟੀ ਹੈ ਜੀ। ਅਸੀਂ ਸਾਰੇ ਕਿਸਾਨਾਂ ਭਰਾਵਾਂ ਦੇ ਨਾਲ ਆ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਦੇ ਦਿਓ।
ਗਣਤੰਤਰ ਦਿਵਸ ਦੇ 15 ਅਗਸਤ ਦੀਆਂ ਦੇਸ਼ ਵਾਸੀਆਂ ਨੂੰ ਬਹੁਤ ਸ਼ੁਭਕਾਮਨਾਵਾਂ। ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ।
ਜੀ ਸਰ, ਅੱਜ ਦਾਣਾ ਮੰਡੀ 'ਚ ਜਿਹੜਾ ਅੱਜ 15 ਅਗਸਤ ਦਾ ਦਿਹਾੜਾ ਮਨਾਇਆ ਗਿਆ ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ 15 ਅਗਸਤ ਜਿਹੜੀ ਆਜ਼ਾਦੀ ਦਿਵਸ ਤੇ ਸਾਰੀ ਸਾਡੀ ਮਾਰਕੀਟ ਕਮੇਟੀ sahnewal, ਹੇਮਰਾਜ ਰਾਜੀ ਜੀ, ਹੋਰ ਸਾਡੇ ਸਾਰੇ ਸਤਿਕਾਰਯੋਗ ਸੱਜਣਾਂ ਨੇ ਇਕੱਠੇ ਹੋ ਕੇ ਜਿਹੜਾ ਮਨਾਇਆ। ਇਹ ਆਜ਼ਾਦੀ ਜਿਹੜੀ ਐਵੇਂ ਨਹੀਂ ਮਿਲੀ, ਬੜੀ ਘਾਲਣਾ ਘਾਲ ਕੇ ਬੱਲੀ ਆ। ਸ਼ਹੀਦ ਭਗਤ ਸਿੰਘ ਹੋਣੀ, ਊਧਮ ਸਿੰਘ ਹੋਣੀ, ਕਰਤਾਰ ਸਿੰਘ ਸਰਾਭਾ, ਕਿੰਨੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਆਜ਼ਾਦੀ ਲਈ ਸੀ। ਇਸ ਆਜ਼ਾਦੀ ਦਾ ਹੁਣ ਅਸੀਂ ਜਿਹੜੇ ਸਾਰੇ ਦੇਸ਼ ਵਾਸੀ ਨਿੱਘ ਮਾਣਦੇ ਹਾਂ। ਮੈਂ ਆਪਣੇ ਦੇਸ਼ ਵਾਸੀਆਂ ਨੂੰ, ਕਿਸਾਨ ਭਰਾਵਾਂ ਨੂੰ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਸੰਬੰਧਿਤ ਆ, ਸਾਡੀ ਮਾਰਕੀਟ ਕਮੇਟੀ ਵੀ ਕਿਸਾਨਾਂ ਨਾਲ ਸੰਬੰਧਿਤ ਆ, ਅਸੀਂ ਇਸ ਕਰਕੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੇ ਉਹਨਾਂ ਦੀ ਚੰਗੀ ਫਸਲ ਹੋਵੇ ਕਾਮਨਾ ਕਰਦੇ ਹਾਂ ਤੇ ਵਧਾਈਆਂ ਦਿੰਦੇ ਹਾਂ ਵੀ ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਸਾਰਿਆਂ ਨੂੰ ਬਹੁਤ ਬਹੁਤ ਸਾਡੇ ਆੜ੍ਹਤੀ ਵੀਰਾਂ ਨੂੰ ਵਧਾਈਆਂ ਬਹੁਤ ਬਹੁਤ 15 ਅਗਸਤ ਦੀਆਂ ਤੇ ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਮਿਹਰਬਾਨੀ।
ਅਸੀਂ ਅੱਜ ਦੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਨੇ ਉਸ ਤੋਂ ਬਾਅਦ ਸੰਵਿਧਾਨ ਲਿਖਿਆ ਦੇਸ਼ ਨੂੰ ਜਿਹੜਾ।
15 ਅਗਸਤ ਜੋ ਦੇਸ਼ ਆਜ਼ਾਦ ਹੋਇਆ, ਉਹਦੇ ਵਿੱਚ ਬਹੁਤ ਹੀ ਸੂਰਬੀਰਾਂ ਯੋਧਿਆਂ ਦਾ ਬਹੁਤ ਵੱਡਾ ਯੋਗਦਾਨ ਆ, ਜਿਹੜਾ ਕਿ ਅੱਜ ਆਪਾਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅੱਜ sahnewal ਦਾਣਾ ਮੰਡੀ ਵਿਖੇ ਹੇਮਰਾਜ ਰਾਜੀ ਜੀ ਚੇਅਰਮੈਨ ਸਾਹਿਬ ਨੇ ਇੱਥੇ ਝੰਡਾ ਲਹਿਰਾਇਆ ਅਤੇ ਸਾਰਿਆਂ ਨੇ ਦੇਸ਼ ਦੇ ਪ੍ਰਤੀ ਵਫਾਦਾਰੀ ਦੀ ਸਹੁੰ ਖਾਧੀ ਸਾਰਿਆਂ ਨੇ ਅਤੇ ਨਸ਼ੇ ਦਾ ਵੀ ਸਾਡੇ ਸਮਾਜ ਦੇ ਵਿੱਚ ਕੋਹੜ ਸੀਗਾ ਜੋ ਭਗਵੰਤ ਮਾਨ ਸਰਕਾਰ ਨੇ ਉਹਦੇ ਬਹੁਤ ਹੱਦ ਤੱਕ ਠੱਲ ਪਾਤੀ ਉਹਨੂੰ। ਤੇ ਸਾਡੇ ਹਰਦੀਪ ਸਿੰਘ ਮੁੱਖ ਮੰਤਰੀ, ਕੈਬਨਿਟ ਮੰਤਰੀ ਸਾਹਿਬ, ਉਹ ਵੀ ਹਰੇਕ ਆਪਣੇ ਇਲਾਕੇ ਦੇ ਵਿੱਚ ਜਾ ਕੇ, ਸਾਰੇ ਪੰਜਾਬ ਦੇ ਵਿੱਚ ਵੀ ਉਹ ਵੀ ਇਸ ਮੁਹਿੰਮ ਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਰਹੇ ਨੇ। ਅਤੇ ਜੋ ਸਾਡੇ ਮੁੰਡੇ ਬਾਹਰ ਜਾਂਦੇ ਸੀਗੇ ਬਿਨਾਂ ਆਪਣੇ ਨੌਕਰੀ ਤੋਂ, ਉਹਨਾਂ ਲਈ ਵੀ ਸਰਕਾਰ ਨੇ ਨੌਕਰੀਆਂ ਦਾ ਪ੍ਰਬੰਧ ਕੀਤਾ। 55,000 ਦੇ ਗੇਟ 'ਚ ਇਹਨਾਂ ਨੇ ਸਰਕਾਰੀ ਨੌਕਰੀ ਦਿੱਤੀ ਆ। ਅਤੇ ਹੁਣ ਇੱਕ ਨਵੀਂ ਪਹਿਲ ਕਦਮੀ ਭਗਵੰਤ ਮਾਨ ਜੀ ਵੱਲੋਂ ਹੋ ਰਹੀ ਆ, ਜੋ ਬੱਚੇ ਬੰਦੇ ਗਰੀਬ ਵਿਚਾਰੇ ਬੰਦੇ ਨਹੀਂ ਆਪਣਾ ਇਲਾਜ ਕਰਾ ਸਕਦੇ ਸੀਗੇ, ਉਹਨਾਂ ਲਈ ਵੀ 10 ਲੱਖ ਦਾ ਹਰੇਕ ਪਰਿਵਾਰ ਨੂੰ ਇੱਕ ਬੀਮਾ 2 ਅਕਤੂਬਰ ਤੋਂ ਉਹ ਲਾਗੂ ਹੋ ਰਿਹਾ, ਉਹ ਦੇ ਰਹੇ ਨੇ, ਤਾਂ ਕਿ ਕੋਈ ਵੀ ਬੰਦਾ ਨਾਲ ਪੜ੍ਹਾਈ ਦਾ ਵੀ ਇਹਨਾਂ ਨੇ ਸਾਡੀ ਸਰਕਾਰ ਨੇ ਬੜਾ ਵਧੀਆ ਵੱਡਾ ਹਰੇਕ ਐਨਵੇਂ ਸਕੂਲ ਬਣ ਗਏ, ਹੋਰ ਕੋਈ ਕੁਛ ਬਣ ਗਿਆ ਇਹਨਾਂ ਦਾ, ਅਤੇ ਪੜ੍ਹਾਈ ਦਾ ਤੇ ਸਿਹਤ ਸੇਵਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਅਤੇ ਨਾਲ ਦੀ ਨਾਲ ਨਸ਼ੇ ਦਾ ਵੀ ਸਰਕਾਰ ਦੇ ਪਹਿਲੇ ਏਜੰਡੇ ਦੇ ਵਿੱਚ ਹੈ। ਅਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਸਾਰੀਆਂ ਸਹੂਲਤਾਂ ਬਿਜਲੀ ਦੀ ਹੋ ਗਈ, ਹੋਰ ਸਹੂਲਤਾਂ ਹੋ ਗਈਆਂ, ਸਰਕਾਰ ਇਹ ਵਧੀਆ ਤਰੀਕੇ ਨਾਲ ਆਮ ਪਬਲਿਕ ਲਈ।
ਲੱਗਦਾ ਪੰਜਾਬ ਤਰੱਕੀ ਦੇ ਰਾਹ ਤੇ ਆ ਜੀ ਹੁਣ।
ਹਾਂਜੀ ਹਾਂ, ਪੂਰਾ ਸਰਕਾਰ ਭਗਵੰਤ ਮਾਨ ਜੀ ਸਰਕਾਰ ਇਮਾਨਦਾਰ ਸਰਕਾਰ ਆ ਸਾਰੀ ਇਹ, ਅਤੇ ਇਹ ਪੂਰਾ ਇਮਾਨਦਾਰੀ ਨਾਲ ਇਹ ਪੰਜਾਬ ਦੀ ਦੇਸ਼ ਦੀ ਸੇਵਾ ਕਰ ਰਹੇ ਨੇ। ਧੰਨਵਾਦ।
ਰਾਸ਼ਟਰੀ ਝੰਡਾ ਲਹਿਰਾਇਆ ਗਿਆ ਅੱਜ, 15 ਅਗਸਤ ਮਨਾਇਆ ਗਿਆ ਇੱਥੇ।
ਇਸ 79ਵੇਂ ਸੁਤੰਤਰਤਾ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਪਾਇਆ। ਸਾਡੀ ਪਹਿਲੀ ਜਿਹੜੀ ਹੈ ਕਿਸਮਤ ਵੀ ਅਸੀਂ ਹਿੰਦੁਸਤਾਨੀ ਹਾਂ, ਦੂਜੀ ਵੱਡੀ ਮਹਾ ਕਿਸਮਤ ਵੀ ਅਸੀਂ ਪੰਜਾਬੀ ਹਾਂ, ਜਿਨ੍ਹਾਂ ਨੇ ਇਸ ਪੰਜਾਬੀ ਕੌਮ ਨੇ ਇਸ ਬਹਾਦਰੀ ਦੇ ਨਾਲ ਸਾਨੂੰ ਆਜ਼ਾਦੀ ਦਵਾਈ ਆ। ਉਹਨਾਂ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਮੁੱਚੀ ਕੌਮ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜਿਸ ਤਰ੍ਹਾਂ ਜੀ ਕਿਵੇਂ ਅੱਜ ਪਹਿਲੀ ਵਾਰ ਜਿਹੜਾ ਝੰਡਾ ਲਹਿਰਾਇਆ ਗਿਆ ਇੱਥੇ ਕਿ 79 ਸਾਲ ਜਿਹੜੇ ਹੋ ਗਏ ਆਪਾਂ ਨੂੰ ਸੁਤੰਤਰਤਾ ਦਿਵਸ ਮਨਾਉਂਦੇ ਨੂੰ, ਦਾਣਾ ਮੰਡੀ 'ਚ ਇਹ ਰਸਮ ਪਹਿਲੀ ਵਾਰ ਅਦਾ ਹੋਈ ਹੈ।
ਦਾਣਾ ਮੰਡੀ ਦੇ ਵਿੱਚ ਇਹ ਪ੍ਰੋਟੋਕਾਲ ਦੇ ਹਿਸਾਬ ਨਾਲ ਪਹਿਲੀ ਵਾਰੀ ਹੋਈ ਹੈ। ਬਾਕੀ ਡੀਸੀ ਸਾਹਿਬ ਦੇ ਜੋ ਹੁਕਮ ਹੁੰਦੇ ਨੇ, ਚਾਹੇ ਉਹ ਗੁਰੂ ਨਾਨਕ ਸਟੇਡੀਅਮ ਆ, ਗੁਰੂ ਨਾਨਕ ਉਹ ਆਪਣਾ ਗੌਰਮੈਂਟ ਕਾਲਜ ਆ, ਨਗਰ ਕੌਂਸਲ ਦਫ਼ਤਰ ਜਾਂ ਜਿਹੜੀ ਪੁਰਾਣੀ ਦਾਣਾ ਮੰਡੀ ਆ, ਉੱਥੇ ਅਕਸਰ ਚੜਾਇਆ ਜਾਂਦਾ ਸੀਗਾ। ਹੁਣ ਇਸ ਵਾਰ ਚੇਅਰਮੈਨ ਸਾਹਿਬ ਨੇ ਉਪਰਾਲਾ ਕੀਤਾ, ਦਫ਼ਤਰ ਦੇ ਵਿੱਚ ਚੜਾਇਆ ਗਿਆ। ਠੀਕ।
ਮੈਨੂੰ ਕਾਹਨੂੰ ਕਹਿੰਦੇ ਜੀ, ਮੈਨੂੰ ਬੋਲਣਾ।
ਪਿੰਡਾਂ ਦੀਆਂ ਵਿਰਾਸਤੀ ਖੇਡਾਂ ਵੀ ਸ਼ੁਰੂ ਕੀਤੀਆਂ ਗਈਆਂ ਸਰਕਾਰ ਵੱਲੋਂ ਜੀ, ਜੋ ਮੰਗ ਕੀਤੀ ਗਈ ਸੀਗੀ। ਹਾਂਜੀ।
ਵਿਰਾਸਤੀ ਖੇਡਾਂ ਜੀ?
ਹਾਂ।
ਉਹ ਬਹੁਤ ਚਿਰ ਦੀ ਮੰਗ ਸੀਗੀ ਜੀ ਪੰਜਾਬੀਆਂ ਦੀ ਜੀ, ਤੇ ਕੋਈ ਆਸ ਵੀ ਨਹੀਂ ਰਹਿ ਗਈ ਸੀ ਹੁਣ ਤਾਂ ਜੀ, ਤੇ ਬਹੁਤ ਵਧੀਆ ਸਰਕਾਰ ਨੇ ਕਦਮ ਚੱਕਿਆ ਜੀ। ਉਹ ਪਹਿਲੀ ਵਾਰ ਤੇ ਸੁਣੀ ਜੀ, ਬਲਦ ਵਾਲੇ ਜਾਂਦੇ ਸੀ, ਮੇਰੇ ਕੋਲੇ ਵੀ ਆਉਂਦੇ, ਮੰਤਰੀ ਸਾਹਿਬ ਕੋਲੇ ਵੀ ਜਾਂਦੇ ਸੀਗੇ ਜੀ। ਉਹ ਬਹੁਤ ਵਧੀਆ ਕੰਮ ਕੀਤਾ ਜੀ ਸਰਕਾਰ ਨੇ। ਵਿਰਾਸਤੀ ਖੇਡਾਂ ਖਤਮ ਹੁੰਦੀਆਂ ਜਾਂਦੀਆਂ ਸੀ ਜੀ, ਵਧੀਆ ਕੀਤਾ ਜੀ।
ਠੀਕ ਹੈ।